ਹਾਏ ਆਏ ਹਾਏ, ਵੇ ਕੱਦੂਆ ਹੈਗਾ।
ਕੀ ਹੋ ਗਿਆ ਭਾਈ?
ਵੇ ਪੁੱਛ ਨਾ।
ਸੌਰ ਕੇ ਢੱਕ, ਤੂੰ ਤਾਂ ਢੱਕ ਦਾ ਤਰੀ ਆਉਣੀ ਆ, ਹੱਥ ਨੇ ਘੱਟ ਕਹੋ ਕਰ ਲਿਆ ਕਰੋ, ਕੋਲ ਲਿਆ ਕਰੋ ਸੌਰ ਕੇ।
ਆਏ।
ਜਿੰਦਰੀ ਜਾਨ ਨਹੀਂ ਸਹੁਰੇ ਤੁਹਾਡੇ ਚ।
ਵੇ ਇੱਥੋਂ ਦੀ ਫੜ ਕੇ ਚੜਾ।
ਓਏ ਆ ਜਾ ਭਾਈ।
ਹੱਥ ਫੜ।
ਬਾਬਾ ਤਾਂ ਮਾਰਤਾ ਤੁਸੀਂ ਜਮਾ। ਧਰਨਾ ਕਢਾ ਕਢਾ ਬਾਬੇ ਦੇ ਆਪ ਤਾਂ ਕੰਮ ਨਹੀਂ ਆਉਂਦੀਆਂ ਹੈਗੀਆਂ, ਬਾਬਾ ਤਾਂ ਮਰੀ ਜਾਂਦਾ ਜਮਾ।
ਆਏ ਵੇ ਬਾਬੇ। ਹਾਏ ਹਾਏ, ਮੈਂ ਕੰਮ ਚ ਆ ਆ ਕੇ ਤਾਂ ਧਰਨ ਪਵਾ ਲਈ।
ਤੇਰੇ ਤਾਂ ਸਹੁਰੇ ਰੋਜ਼ ਧਰਨ ਪੈ ਜਾਂਦੀ, ਤੂੰ ਕਰਦੀ ਕੀ ਐ?
ਆਏ।
ਤੈਨੂੰ ਕਿਹਾ ਜੀ ਬੰਨ ਮੇਰੇ ਰੱਖ ਲਿਆ ਕਰ।
ਬਣੇ ਅਜ ਬਥੇਰਾ ਰੱਖਦੀ ਆ, ਮੇਰੇ ਪੈਰੀ ਆ ਧਰਨ। ਮੈਂ ਤਾਂ ਸਵੇਰ ਦਾ ਕੁਛ ਖਾਦਾ ਨੀ ਪੀਤਾ ਨੀ, ਤੁਰ ਕੇ ਬਹੁਤ ਔਖੀ ਆਈ ਆ, ਬਹਿ ਬਹਿ ਕੇ ਆਈ ਆ ਮੈਂ ਤਾਂ ਤੇਰੇ ਕੋਲੇ।
ਉਹ ਸਹੁਰੇ ਮੈਂ ਤੈਨੂੰ ਕੀ ਸਮਝਾਵਾਂ, ਖਾਣ ਪੀਣ ਨਾਲ ਨਹੀਂ ਧਰਨ ਪੈਂਦੀ। ਉਹ ਜਿਹੜਾ ਚੰਗੇ ਮਾੜੇ ਜਿਹੇ ਕੰਮ ਇਹ ਨਾ ਕਰਿਆ ਕਰੋ, ਬਾ ਇਹਦੇ ਬੰਨਾ ਮੇਰੇ ਰੱਖੋ।
ਹੋਰ ਕਾਹਦੇ ਨਾਲ ਪੈਣੀ? ਬਕਾਨੂੰ ਮੈਨੇ ਬੱਠਲ ਗੋਹੇ ਦਾ ਨਾ ਕੱਲੀ ਐ ਚੱਕ ਲਿਆ, ਸਾਰੇ ਜ਼ੋਰ ਦੀ ਸਿਰ ਤੇ ਧਰ ਲਿਆ ਚੱਕ ਕੇ।
ਅੱਛਾ, ਚੱਕ ਕੇ ਸਿਰ ਤੇ ਧਰ ਲਿਆ, ਫੇਰ ਤਾਂ ਧਰਨ ਪੈਣੀ ਐ।
ਉਹ ਜ਼ੋਰ ਲੱਗ ਗਿਆ, ਢਿੱਡ ਇਕੱਠਾ ਹੋ ਗਿਆ ਕੱਲੀ ਦਾ। ਉਹਨੂੰ ਕਿਹਾ ਭੈਣ ਦੇ ਖਸਮ ਨੂੰ ਮੈਂ ਬੱਠਲ ਚਕਾਇਆ, ਕਹਿੰਦਾ ਮੈਂ ਤੋਂ ਮੂੰਹ ਤੋਂ ਨੀ ਚੁਕਾਇਆ ਜਾਂਦਾ।
ਸਤੌਰ ਕੇ ਤੂੰ ਜ਼ੋਰ ਘੱਟ ਲਾਇਆ ਕਰ।
ਫਿਰ ਮੈਂ ਕੱਲੀ ਦੀ ਜਾਨ ਨੂੰ ਸਿਆਪੇ ਨੇ, ਕਰਾਂ ਵੀ ਕੀ? ਨਾ ਮੈਂ ਇੱਧਰ ਦੀ ਆ, ਨਾ ਮੈਂ ਇੱਧਰ ਦੀ ਆ।
ਓਏ ਉਹੀ ਤਾਂ ਪੰਗਾ ਐ।
ਪੰਗਾ ਕੀ ਹੈਗਾ? ਮੈਂ ਤਾਂ ਸਾਰੇ ਪਾਸੇ ਸਾਰੇ, ਮੇਰੇ ਤਾਂ ਜਾਨ ਫਸੀ ਪਈ ਆ ਕੜੱਕੇ 'ਚ।
ਤੇਰੀ ਭਾਈ ਮੇਰੀ ਗੱਲ ਸੁਣ ਲਾ, ਧਰਨ ਤਾਂ ਤੇਰੀ ਐਂ ਤਾਂ ਹਟਦੀ ਨੀ ਪੈਣੋਂ।
ਹੂੰ। ਧਰਨ ਮੇਰੀ ਨਾ ਪੱਕੀ ਹੋਈ ਕੱਢ ਦੇ, ਜਿਹੜੀ ਮੁੜ ਕੇ ਪਵੇ ਨਾ। ਮੈਂ ਕਰਦੀ ਰਹਿੰਦੀ ਆ ਕੰਮ ਕਰ, ਠੀਕ ਆ? ਮੈਨੂੰ ਆਉਣਾ ਜਾਣਾ ਔਖਾ, ਮੇਰੇ ਕੋਲੇ ਲੱਗਦਾ ਨੀ ਟਾਈਮ। ਇੱਕ ਤੈਨੂੰ ਪਤਾ ਘਰ ਦੇ ਲੈ ਕਿੱਡੀ ਦੂਰ ਆ ਖੇਤਾਂ 'ਚ।
ਉਹੀ ਤਾਂ ਫੇਰ ਐਂ ਕਰ,
ਹੁਣ ਮੈਂ ਇਹ ਬੱਟੇ ਬੱਟੇ ਜੇ ਕੱਸੀ ਕੱਸੀ ਜੀ ਤੁਰੀ ਆਈ ਆ।
ਮੇਰੀ ਗੱਲ ਸੁਣ ਲੈ ਭਾਈ, ਮੇਰੀ ਗੱਲ, ਮੈਂ ਇੱਥੇ ਖੇਤ ਇਕੱਲੇ ਹੀ ਹੋਣਾ ਕੋਠੇ 'ਚ।
ਹਾਂ।
ਤੂੰ ਇੱਥੇ 10-12 ਦਿਨ ਮੇਰੇ ਕੋਲ ਰਹਿ ਪੈ, ਇੱਥੇ ਤੇਰੀ ਮੈਂ ਡੇਲੀ ਧਰਨ ਕੱਢਦਾ ਕਰੂੰਗਾ 10-12 ਦਿਨ ਲਗਾਤਾਰ।
ਤੇ ਘਰੇ ਜਵਾਕਾਂ ਨੂੰ ਮੈਂ ਗੁਰਦੁਆਰੇ ਛੱਡ ਆਉਣੀ ਆ।
ਓਏ ਗੁਰਦੁਆਰੇ ਕੋਲ ਛੱਡਿਆ ਸੌ ਗਏ, ਐ ਨੀ ਨਾਲ ਲੈਂਦੇ ਹੁੰਦੇ।
ਫਿਰ ਹੋਰ ਕੀ ਹੈ?
ਉਹ ਮੈਂ ਤੈਨੂੰ ਐਂ ਕਹਾਂਗਾ ਵੀ ਇਹ ਰੋਜ਼ ਦੀ ਕਿਹੜਾ ਸਮਾਰ ਕੇ 3-4 ਵਜੇ ਕੱਢਣੀ ਪਿਆ ਧਰਨ ਤੇਰੀ, ਫੇਰ ਨੀ ਮੁੜ ਕੇ ਪੈਂਦੀ ਹੈਗੀ।
ਹਾਂ। ਵੇ ਮੈਂ ਰੋਜ਼ ਊਂ ਆ ਜਾਇਆ ਕਰੂੰਗੀ। ਇੱਧਰ ਤਾਂ ਅਗਲਾ ਦਾ ਰੋਡ ਹੋਵੇ ਤਾਂ ਬੰਦਾ ਹੱਥ ਦੇ ਕੇ ਕਿਸੇ ਨੂੰ ਚੜ ਜਾਵੇ। ਖੇਤਾਂ ਬੰਨੇ 'ਚ ਤਾਂ ਕੋਈ ਸਾਈਕਲ ਵੀ ਨਹੀਂ ਲੈ ਕੇ ਆਉਂਦਾ।
ਰੋਜ਼ ਨੀ ਸੌ ਆਉਂਦੀ ਸੀ ਤੇਰੇ ਖਾਲ ਟੱਪਦੇ ਦੀ ਤੇਰੀ ਧਰਨ ਫੇਰ ਪੈ ਜੂਗੀ। ਇਹ ਤੇਰੀ ਦੋ ਵਾਰ ਤਾਂ ਦਿਨੇ ਧਰਨ ਕੱਢਣੀ ਪਿਆ ਕਰੂਗੀ ਤੇ ਦੋ ਤਿੰਨ ਵਾਰੀ ਰਾਤ ਨੂੰ ਕੱਢਣੀ ਪਿਆ ਕਰੂਗੀ, ਫੇਰ ਤੇਰੇ ਧਰਨ ਹਟੂਗੀ, ਤੇਰੇ ਧਰਨ ਪਈ ਆ ਪੱਕੀ।
ਹਾਂ। ਫਿਰ ਉਹਨੇ ਤਾਂ ਮੈਨੂੰ ਕਿਤੇ ਰੁੜਨੇ ਨੇ ਜਾਣ ਨਹੀਂ ਦੇਣਾ।
ਫੇਰ ਤਾਂ ਤੇਰੇ ਧਰ ਫੇਰ ਨੀ ਧਰਨ ਹਟਦੀ ਪਈ, ਫੇਰ ਤੇਰਾ ਇਲਾਜ ਨਹੀਂ ਹੈਗਾ ਤੂੰ।
ਚੱਲ ਤੂੰ ਕੇਰਾਂ ਦਾ ਕੱਢ ਦੇ, ਕੇਰਾਂ ਦਾ ਕੱਢ, ਮੇਰਾ ਟਕਾ ਕਰ।
ਇੱਕ ਵਾਰੀ ਧਰਨ ਨਾਲ ਤਾਂ ਨਹੀਂ ਹੁੰਦਾ ਕੁਛ।
ਵੇ ਚੱਲ ਮਾੜਾ ਮੋਟਾ ਮੈਂ ਖਾਂਦੀ ਪੀਂਦੀ ਹੋ ਜੂ, ਤੂੰ ਮਾੜਾ ਮੋਟਾ ਤਾਂ ਕੱਢ, ਹੱਥ ਲਾ।
ਕੋਈ ਨੀ ਕੱਢ ਦਾਂਗੇ, ਖੜ ਜਾ ਭਾਈ, ਮੇਰੀ ਗੱਲ ਸੁਣ, ਮੈਂ ਵੀ ਹੁਣ ਕਿਸੇ ਦੀ ਪਹਿਲਾਂ ਕੱਢ ਕੇ ਹਟਿਆਂਗਾ।
ਕਿਹਦੀ ਕੱਢੀ ਐ?
ਉਹ ਇੱਥੇ ਆਈ ਸੀ ਸੌਰ, ਹੁਣ ਮੇਰੇ ਕੋਲ ਤਾਂ ਦੁੱਖ ਸੁੱਖ ਵਾਲਾ ਸਭ ਆਉਂਦਾਗਾ।
ਬੇ ਮੈਨੂੰ ਤਾਂ ਭੂਰੋ ਨੇ ਵੀ ਦੱਸਿਆ, ਕਹਿੰਦੀ ਕੱਦੂ ਕੋਲੇ ਜਾ, ਕਹਿੰਦੀ ਧਰਨ ਬਹੁਤ ਵਧੀਆ ਕੱਢਦਾ।
ਉਹ ਤਾਂ ਇੱਥੇ ਸਕੂਟਰੀ ਦੀ ਜਾਈ ਸੀਗੀ, ਉਹਦੇ ਵੀ ਧਰਨ ਤੇਰੇ ਨਾਲ ਵੀ ਬਾਹਲੀ ਭੀੜੀ ਪਈ ਸੀਗੀ।
ਹਾਂ।
ਉਹਦੀ ਫਿਰ ਲਗਾਤਾਰ ਦੋ ਵਾਰੀ ਧਰਨ ਕੱਢ ਕੇ ਤੋਰੀ ਹੈ।
ਚੱਲ ਮੇਰੀ ਤੂੰ ਕੇਰਾਂ ਦਾ ਕੱਢ।
ਲੈ ਮਰਨਾ ਹੱਸਦਾ ਗਾ।
ਓਏ ਸੌਰ ਕੇ ਮੇਰੀ ਗੱਲ ਸੁਣ ਲਓ, ਹੁਣ ਤਾਂ ਕਾਹਲ ਹੋਈ ਪਿਆ ਹੁਣ ਐ ਹੁਣ ਤੇਲ, ਹੁਣ ਤੇਲ ਥੋੜਾ ਮੇਰੇ ਕੋਲੇ।
ਹੋਰ? ਤੇਲ ਮੈਨੂੰ ਪਤਾ ਹੁੰਦਾ, ਮੈਂ ਪਊਆ ਤੇਲ ਦਾ ਭਰ ਲਿਆਉਂਦੀ।
ਤੇ ਹੁਣ ਤੇਰੀ ਧਰਨ ਦਾ ਬਿਨਾਂ ਤੇਲ ਤੋਂ ਸੁੱਕੀ ਕੱਢਣੀ ਪਊਗੀ।
ਵੇ ਕੋਈ ਨਾ ਕੱਢ ਦੇ ਜਿਵੇਂ ਨਿਕਲਦੀ ਆ ਭੜਿਆ, ਇੱਥੇ ਕੋਈ ਜੜੀ ਬੂਟੀ ਜੀ ਪੱਟ ਲਾ, ਉਹਦੇ ਚੋਂ ਕੱਢ ਲਾ ਤੇਲ ਜਾ।
ਉਹ ਜੜੀ ਬੂਟੀਆਂ ਨਾਲ ਨਹੀਂ ਮਥੌਲਾ ਪਾਉਂਦਾ ਹੈਗਾ, ਮੇਰੇ ਕੋਲ ਤਾਂ ਇੱਕੋ ਸਮਾਨ ਆ, ਮੈਂ ਤਾਂ ਥੌਲਾ ਉਸੇ ਨਾਲ ਹੀ ਪਾਉਣਾ ਹੁੰਦਾ।
ਵੇ ਚੱਲ ਤੇਰੇ ਕੋਲ ਜਿਹੜਾ ਕੁਛ ਹੈਗਾ ਤੂੰ ਉਹਦੇ ਨਾਲ ਪਾ ਦੇ, ਪਰ ਮੇਰੀ ਧਰਨ ਕੱਢ ਦੇ।
ਸੌਰ ਕੇ ਤੂੰ ਤਾਂ ਧਰਨ ਕਢਾਏਗੀ, ਆ ਜਾ ਫਿਰ ਹੋ ਖੜੀ।
ਚੱਲ ਕਿੱਧਰ ਕੱਢੇਗਾ?
ਉਰੀ ਹੋ ਜਾ, ਡੱਗੀ ਉਲੀ ਹੋ ਜਾ।
ਕਿਉਂ ਡੱਗੀ ਉਹਨੇ ਕੱਢੇਗਾ ਧਰਨ?
ਓਏ ਉੱਥੇ ਉਹ ਕੱਪੜਾ ਵਸਾਇਆ ਪਿਆ, ਮੈਂ ਹੁਣ ਮੈਂ ਉੱਥੇ ਇੱਕ ਥਾਂ ਮੇਰੇ ਵੀ ਟਿਕਾਣੇ ਬਣੇ, ਮੇਰੇ ਕੋਈ ਨਿੱਕਾ ਜਿਹਾ ਕਾਨੂੰਨ ਹੈ।
ਆਏ
ਇੱਕ ਥਾਂ ਤਾਂ ਐਂ ਤਾਂ ਫਿਰ ਤੂੰ ਤਾਂ ਹੁਣ ਮੇਰੇ ਸਾਰਾ ਵਾਹਣ ਲਾ ਤੜ ਦੋਗੀਆਂ।
ਵੇ ਦੁੱਖ ਨਾ ਲਾਈ, ਮੇਰਾ ਢਿੱਡ ਪਹਿਲੀ ਬਹੁਤ ਦੁੱਖ ਰਿਹਾ।
ਮੈਂ ਦੁੱਖ ਨਹੀਂ ਕਿਹਾ ਤਾਂ ਮੈਂ ਹੌਲੀ ਹੌਲੀ ਕਰਦਾ ਹੁੰਦਾ। ਐ ਤਾਂ ਤੁਸੀਂ ਕਬਾਟਲ ਕਬਾਟਲ ਮੈਨੂੰ ਥਾਂ ਥਾਂ ਸਾਰੇ ਵਾਹਣ ਪੈ ਪਏ ਤੇ ਮੈਂ ਤਾਂ ਫਸਲ ਹੁਣ ਹਟਾ ਦੂੰਗੀਆਂ। ਮੈਂ ਤਾਂ ਹੁਣ ਜਿਹੜਾ ਇੱਕ ਥਾਂ ਬਣਾਇਆ ਹੋਇਆ ਉਹੀ ਥਾਂ ਕਰੜਾ ਹੋਇਆ ਪਿਆ।
ਚੱਲ ਚੱਲ।
ਆ ਜਾ ਇੱਧਰ ਹੋ ਜਾ, ਡੱਗੀ ਦੇ ਇੱਧਰਲੇ ਪਾਸੇ ਦੇ ਕੋਲੇ।
ਇੱਧਰ ਕਿੱਥੇ ਕੱਢੇਗਾ?
ਓਏ ਆ ਜਾ ਉਰੇ ਆ ਜਾ।
ਵੇ ਹੌਲੀ ਕੱਢੀ ਧਰਨ।
ਉਹ ਮੈਂ ਕਿਹਾ ਹੌਲੀ ਹੌਲੀ ਕੱਢੂ ਜਾਵਾਂ ਮੈਂ ਕਿਹਾ।
ਉਰੇ ਕੀ ਆ ਕੁਛ ਹੈ ਤਾਂ ਹੈ ਨੀ
ਇੱਥੇ ਪੈ ਮਾੜੀ ਜਿਹੀ ਲੋਟ ਹੋ ਗਈ ਲੋਟਾ।
ਆਏ ਹਾਏ।
ਕਿਉਂ ਇਹ ਇੱਥੇ ਜੇ ਧਰਨਾ ਹੈ?
ਆਹੋ।
ਇਹ ਦੇਖ
ਬਸ ਆਹੋ ਇੱਥੇ ਹੀ ਆ।
ਮੈਂ ਜ਼ੋਰ ਕੇ ਜਮਾ ਅੱਗ ਬਣੀ ਪਈ ਜਮਾ, ਦੇਖ ਜਮਾ ਗਰਮਾਇਸ਼ ਨਾਲ। ਕਿਉਂ?
ਵੇ ਹੌਲੀ ਧਰਨ ਕੱਢ ਹੌਲੀ।
ਓਏ ਸੌ ਗਏ ਤੇਰੇ ਧਰਨ ਪੱਕੀ ਪਈ ਆ, ਤੂੰ ਸਮਾਰ ਕੇ ਕੱਢਣੀ ਪਏਗੀ ਹੁਣ।
ਵੇ ਬਸ ਨਿਕਲ ਗਈ।
ਹਾਂ, ਬਸ।
ਨਿਕਲ ਗਈ, ਨਿਕਲ ਗਈ।
ਬਸ ਬਸ ਬਸ, ਖੜ ਜਾ 2 ਮਿੰਟ ਹੋਰ ਕੀਤੀ ਲੈ ਲੈ ਹੁਣ। ਸਮਾਰ ਕੀ ਧਰਨ ਕੱਢੂ ਅੱਜ ਤੇਰੀ।
ਵੇ ਬਸ ਦੁਬਾਰਾ ਪਾਏਗਾ?
ਦਬਾਓ ਪਾਉਂਗਾ ਤਾਂ ਦੋ ਵਾਰੀ।
ਬਸ।
ਆਹ ਚੱਲ। ਆਹ।
ਆਏ।
ਕਿਉਂ?
ਹਾਏ ਹਾਏ।
ਉਰੀ ਅੱਜ ਭਾਈ ਸੌਰਗੇ ਤੇਰੀ ਦੁਬਾਰੇ ਫੇਰ ਕੱਢਣੀ ਪਊ।
ਵੇ ਸ਼ਾਂਤੀ ਜੀ ਆ ਗਈ ਧਰਨ ਕਢਾ ਕੇ।
ਸ਼ਾਂਤੀ ਆ ਗਈ, ਤੂੰ ਤਾਂ ਸੌਰਗੇ ਜਮਾ ਮਰੀ ਪਈ ਸੀਗੀ।
ਹੋਰ।
ਬਾਬਾ ਤਾਂ ਤੰਗ ਕਰਿਆ ਨਾ।
ਢਿੱਡ ਹੌਲਾ ਹੋ ਗਿਆ।
ਬਾਬਾ ਪਹਿਲਾਂ ਕਿਸੇ ਹੋਰ ਦੀ ਕੱਢ ਕੇ ਹਟਿਆ ਪਹਿਲਾਂ।
ਵੇ ਕਿੰਨੀਆਂ ਕੁ ਕਢਾਉਣ ਆਉਂਦੀਆਂ ਨੇ ਤੇਥੋਂ?
ਮੈਂ ਤਾਂ ਕੱਢ ਹੀ ਦਿੰਦਾ ਭਈ 4-5 ਦੇ ਰੋਜ਼।
ਰੋਜ਼ ਦਿਨ ਵਿੱਚ ਦੀ?
ਦਿਨ ਵਿੱਚ ਦੀ, ਹਾਂ।
ਅੱਛਾ।
ਹਾਂ, ਇੱਥੇ ਬਹਿ ਜਾਓ ਬੱਠ ਜੀ ਤੇ। ਇੱਥੇ ਬਹਿ ਜਾਓ ਲੈ।
ਆ ਦੇ ਵੇ ਹੈਗਾ ਗੱਟਾ ਜਿਹਾ, ਇਹ ਤੇ ਕਿਵੇਂ ਬੈਠਿਆ ਜਾਊਗਾ?
ਉਹ ਬੈਠਿਆ ਜਾਊ ਸੌਰਗੇ, ਤੁਸੀਂ ਤਾਂ ਊਂ ਉਹ ਕਰੀ ਜਾਂਦੇ ਹੋ ਜਮਾ। ਤਾਂ ਹੀ ਤਾਂ ਤੁਹਾਡੇ ਧਰਨ ਪੈਂਦੀ ਐ। ਇੱਕ ਗਿੱਲਾ ਸੁੱਕਾ ਚੱਬੀ ਜਾਇਆ ਕਰੋ।
ਹੁਣ ਸ਼ਾਂਤੀ ਜੀ ਆ ਗਈ।
ਸ਼ਾਂਤੀ ਆ ਗਈ।
ਹੋਰ ਧਰਨ ਜੀ ਕਢਾ ਕੇ ਇੱਕ ਵਾਰੀ ਹੋਰ ਲੈ ਜੂੰਗੀ ਹਨਾ ਕਢਾ ਕੇ।
ਮੈਂ ਤਾਂ ਕਹਿਣਾ ਤੈਨੂੰ 10-15 ਦਿਨ ਲਗਾਤਾਰ ਆਉਣਾ ਪਊਗਾ।
ਇੰਨੇ ਦਿਨ ਨਹੀਂ ਲਗਾਤਾਰ ਮੈਂ ਆ ਸਕਦੀ।
ਫੇਰ ਫੇਰ ਧਰਨ
ਕੇਰਾਂ ਮੈਂ ਕਢਾ ਲਈ 15-20 ਮਿੰਟ, ਚੱਲ ਮੈਂ ਹੋਰ ਬਹਿ ਜਾਂਦੀ ਆ ਤੇਰੇ ਕੋਲੇ।
ਚੱਲ ਜਾਂਦੀ ਜਾਂਦੀ ਹੋਰ ਖੜਾ ਜੂ ਧਰਨ, ਇੱਥੋਂ ਮੈਨੂੰ ਬੋਚ ਕੇ ਤੂੰ ਹੱਥ ਫੜ ਕੇ ਲੰਘਾ ਦੇ।
ਲੰਘਾ ਦੂੰ, ਲੰਘਾ ਦੂੰ।
ਕਿਤੇ ਉਖਲੀ 'ਚ ਮੇਰਾ ਵੱਜੇ ਪੈਰ, ਫੇਰ ਡਿੱਗ ਜਵੇ ਉੱਥੇ।
ਫਿਰ ਤਾਂ ਹੀ ਤਾਂ ਕਹਿੰਦਾ, ਜੇ ਤੇਰੀ ਧਰਨ ਸਮਾਰ ਕੇ ਨਿਕਲ ਗਈ ਹੁਣ ਫਿਰ ਤੇਰੀ ਮੁੜ ਕੇ ਧਰਨ
ਆਇਆ ਕਰ, ਇਹਦੇ ਉੱਤੇ ਦੀ ਨਾ ਉਹ ਬਣਾ ਲਾ, ਪੁਲੀ ਜੀ ਬਣਾ ਲਾ।
ਉਹ ਭਾਈ ਐ ਨਾ ਫਿਰ ਮੈਨੂੰ ਇਹ ਤਾਂ ਜਾਣ ਕੇ ਰੱਖਿਆ ਗਿਆ, ਤੇ ਰੋਗ ਦਾ ਪੱਕਾ ਪਤਾ ਲੱਗ ਜਾਂਦਾ। ਹੁਣ ਜਿਹਦੇ ਨਹੀਂ ਧਰਨ ਪੈਂਦੀ, ਉਹ ਐਂ ਆਰਾਮ ਨਾਲ ਟੱਪ ਜਾਂਦੀ ਹੈ।
ਹਾਂ,
ਹੁਣ ਜਿੱਦੇ ਤੇਰੇ ਪੈਣੋਂ ਹਟ ਗਈ, ਉਹਦੇ ਤੂੰ ਛਾਲ ਮਾਰ ਕੇ ਟੱਪਿਆ ਕਰੇਂਗੀ ਤੇ ਬਾਬੇ ਨੂੰ ਵੀ ਪੱਕੀ ਤਸੱਲੀ ਹੋ ਜੂਗੀ ਹੁਣ ਇਹ ਧਰਨ ਹਟ ਗਈ।
ਹਾਂ, ਠੀਕ, ਫਿਰ ਹੁਣ ਕਿੰਨੇ ਕੁ ਵਜੇ, ਹੁਣ ਕਿੰਨੇ ਕੁ ਟਾਈਮ ਨੂੰ ਕੱਢੇਗਾ?
ਹੁਣ ਕੱਢ ਦਾਂਗੇ, 5 ਮਿੰਟ ਹੋਰ ਖੜ ਜਾ।
5 ਮਿੰਟਾਂ ਬਾਅਦ ਕੱਢੇਗਾ?
ਹਾਂ, 5 ਮਿੰਟਾਂ ਬਾਅਦ ਦੁਬਾਰੇ ਧਰਨ ਕੱਢੂੰਗਾ। ਐ ਫਿਰ ਭਾਈ ਉਹ ਸਮਾਨ ਨੂੰ ਮਤਲਬ ਉਹ
ਦਵਾਈ ਦਵੂਈ ਵੀ ਦੇਂਗਾ ਨਾਲ ਫਿਰ?
ਦਵਾਈ ਤਾਂ ਭਾਈ ਉਹ ਨਾ ਜਿਹੜਾ ਉਹ ਆਗਾ, ਉਹ ਅੰਦਰ ਹੀ ਧਰੀ ਜਾਂਦੀ ਹੈ, ਬਾਅਦ ਚ ਕੰਮ ਕਰਦੀ ਹੈ।
ਧਰੀ ਤਾਂ ਹੈ ਨਹੀਂ ਫਿਰ ਤੂੰ ਮੇਰੀ ਦਵਾਈ।
ਉਹ ਦਵਾਈ ਐ ਨਹੀਂ ਨਾ ਭਾਈ, ਪਤਾ ਨਹੀਂ ਲੱਗਦਾ ਹੁਣ ਵੀ ਦਵਾਈ ਕਿੱਥੋਂ ਅੰਦਰ ਟੱਪ ਗਈ ਐ।
ਹੁਣ ਧਰਦੀ ਫਿਰ।
ਇਹ ਨਾੜਾਂ ਰਾਹੀਂ ਅੰਦਰ ਜਾਂਦੀ ਹੈ, ਐ ਮਾਲਸ਼ ਕਰਦੇ ਆ ਪੈਰੋਂ, ਉਹ ਇੱਕ ਲੱਤ ਵੱਜਦੀ ਹੈ।
ਐ ਕਰੀ ਫਿਰ, ਹੁਣ ਧਰਦੀ ਫਿਰ। ਘਰੇ ਕੰਮ ਕਾਰੋਬਾਰ ਦਾ ਤੈਨੂੰ ਪਤਾ, ਕੰਮ ਘਰੇ ਬਾਹਲਾ ਗਾ, ਡੰਗਰਾਂ ਪਸ਼ੂਆਂ ਦਾ, ਜਵਾਕਾਂ ਦਾ, ਫਿਰ ਝਾੜੂ ਪੋਚੇ ਦਾ, ਗੋਹੇ ਕੂੜੇ ਦਾ, ਕਿਉਂਕਿ ਮੈਂ ਇਕੱਲੀ ਜਾਣੀ ਕਰਨ ਵਾਲੀ ਆ, ਜਵਾਕ ਛੋਟੇ ਨੇ।
ਓਹੋ ਸੌਰਗੇ, ਕੰਮ ਤਾਂ ਹਰੇਕ ਦੀ ਘਰੇ ਇਹੀ ਹਾਲ ਹੈ। ਕੰਮ ਕੁੰਮ ਨਾਲ ਨਹੀਂ ਹੁੰਦਾ ਹੁੰਦਾ ਕੁਛ। ਕੰਮ ਕਾਰ ਤਾਂ ਹੁਣ ਅੱਗੇ ਕਿਹੜਾ ਪਹਿਲਾਂ ਬੁੜੀਆਂ ਕੰਮ ਨਹੀਂ ਕਰਦੀਆਂ ਸੀ।
ਪਹਿਲਾਂ ਵਾਲੀ ਗੱਲ ਕੁਛ ਹੋਰ ਆ ਗਈ, ਹੁਣ ਗੱਲ ਕੁਛ
ਮੈਂ ਕਿਹਾ ਤੁਹਾਡੇ ਧਰਨੀ ਸਮਾਰ ਕੇ ਨਿਕਲੀ, ਹੁਣ ਰੌਲਾ ਤੇ ਇਹ ਹੈ।
ਤੂੰ ਹੁਣ ਕੱਢਦੀ।
ਆ ਹੁਣ ਕੋਈ 5 ਮਿੰਟ ਖੜ ਜਾ, ਦੁਬਾਰੇ ਕੱਢ ਕੇ ਤੋਰੂੰ ਧਰਨ ਪਈ ਤੇਰੀ।
5 ਮਿੰਟ ਮੈਂ ਤਾਂ ਬੈਠੀ ਆ, ਕੋਈ ਨਾ।
ਐ ਵੀ ਲਗਾਤਾਰ ਇੱਕ ਲੱਤ ਧਰਨ ਵੀ ਨਹੀਂ ਨਿਕਲਦੀ, ਨਾੜਾਂ ਹਜੇ ਢਿੱਲੀਆਂ ਹੋਈਆਂ ਪਈਆਂ ਨੇ।
ਨਹੀਂ, ਹੁਣ ਤਾਂ ਫਰਕ ਜਿਹਾ ਤਾਂ ਪੈ ਗਿਆ।
ਫਰਕ ਪਊ ਕਿਵੇਂ ਨਹੀਂ?
ਪਹਿਲਾਂ ਤਾਂ ਮੈਂ ਆਈ ਹੈਗੀ ਚਾਕੂ ਵਾਂਗੂ ਇਕੱਠੀ ਹੋਈ ਕੇ।
ਫੇਰ?
ਢਿੱਡ ਮੇਰਾ ਐਂ ਪਿਆ ਸੀ, ਆਕੜਿਆ ਜਾਕੜਿਆ ਪਿਆ ਸੀ, ਪੋਲਾ ਪੋਲਾ ਰੂੰ ਵਰਗਾ ਹੋ ਗਿਆ ਹੁਣ ਢਿੱਡ ਮਲਾ ਕੇ।
ਉਹ ਫਿਰ ਭਾਈ ਜਦੋਂ ਐ ਅੰਦਰ ਐ ਉਹ ਮੰਨ ਲਾ ਵੀ ਹੱਥ ਫਿਰਿਆ ਇਸ ਮਾਰ ਕੇ ਐ ਪੋਲਾ ਪੋਲਾ ਐ ਗਿਆ।
ਹਾਂ।
ਉਹ ਨਾੜਾਂ ਸਾਰੀਆਂ ਸਾਰੀਆਂ ਸਾਰਾਂ ਖੁੱਲ ਗਈਆਂ, ਉਹ ਜਮਾ ਗੁੱਸਾ ਹੋ ਕੇ ਵੱਜਿਆ ਪਿਆ ਸੀ। ਬਾਕੀ ਉਹ ਦਵਾਈ ਕੰਮ ਕਰ ਗਈ ਜਾ ਕੇ ਅੰਦਰ।
ਫਿਰ ਹੁਣ ਕੱਢ ਦੇ ਦੁਬਾਰੋਂ, ਫਿਰ ਮੈਂ ਵਗ ਜੂੰਗੀ ਫਿਰ ਟਾਈਮ ਨਾਲ।
2 ਮਿੰਟ ਖੜ ਜਾਓ ਭਾਈ,
ਕਿਉਂਕਿ ਇੱਕ ਤਾਂ ਸਿਖਰ ਦੁਪਹਿਰਾ ਹੋਇਆ ਪਿਆ।
2 ਕੁ ਮਿੰਟ ਖੜ ਜਾਓ, ਕੋਈ ਨੀ ਕੱਢਣਾ ਭਾਈ। ਐ ਫਿਰ ਇਹ ਨਾੜਾਂ ਤੇਰੀਆਂ ਹੁਣ ਗਰਮਾਇਸ਼ ਆ ਨਾ, ਫਿਰ ਦੁਬਾਰੇ ਦੁਬਾਰੇ ਨਾ ਵਲ ਖਾ ਜਾਣ।
ਅੱਛਾ।
ਇਹ ਤਾਂ ਵੀ ਕੱਦੂ ਦੇ ਧਰਨ ਮੰਨਦੀਆਂ, ਜਿਹੜੀ ਜਿਹੜੀ ਧਰਨ ਕਢਾ ਲਈ, ਮੁੜ ਕੇ ਧਰਨ ਨਹੀਂ ਪੈਂਦੀ ਉਹਦੇ।
ਠੀਕ ਹੈ।
ਬਸ 4-3 ਕੁ ਮਿੰਟ ਹੋਰ ਖੜ ਜਾਓ। ਬਸ ਧਰਨ ਕਢਾ ਕੇ ਤੇ ਬਸ ਤੂੰ ਐਂ ਟੱਪ ਜੀ ਭਾਈ, ਫਿਰ ਬੈਠੀ ਵੀ ਨਾ।
ਕਿੱਧਰ ਆਈ ਲੰਘ ਜੂੰਗੀ ਇੱਧਰ।
ਆਹ ਪਹੀ ਪਹੀ ਲੰਘ ਜੀ।
ਹੋਰ ਇੱਧਰ ਤਾਂ ਫੇਰ ਮੇਰੇ ਪੈ ਜੂ।
ਇੱਥੇ ਭਈ ਮੇਰੀ ਗੱਲ ਹੁਣ, ਇੱਥੇ ਰੰਗਾ ਫਿਰਦਾ ਹੋਊ, ਸੁੱਖਾ ਫਿਰਦਾ ਹੋਊਗਾ, ਉਹਨਾਂ ਦੇ ਨੇਕੇ ਚੜ ਜੀ, ਉਹ ਵੀ ਆਖਣਗੇ ਅਸੀਂ ਧਰਨ ਜਾਣਦਾ, ਡੱਕਾ ਨਹੀਂ ਜਾਣਦਾ, ਉਹ ਤਾਂ ਤੈਨੂੰ ਜਮਾ।
ਵੇ ਪਤਾ ਮੈਨੂੰ।
ਉਹ ਤਾਂ ਤੇਰਾ ਢੂਹਾ ਵੀ ਦੁਖਣ ਲਾ ਦੇਣਗੇ।
ਵੀ ਇਹ ਤਾਂ ਠਰਕੀ ਨੇ ਰੰਗਾ ਤੇ ਆਹ ਸੁੱਖਾ।
ਹਾਂ, ਉਹ ਤਾਂ ਢੂਹਾ ਵੀ ਦੁਖਣ ਲਾ ਦੇਣਗੇ ਤੇਰਾ।
ਵੇ ਤਾਂ ਇੱਕ ਦਿਨ ਭੂਰੋ ਨੂੰ ਦੋਨੇ ਲਈ ਫਿਰਦੇ ਸੀ, ਵਿਚਾਲੇ ਬਿਠਾ ਰੱਖੀ ਸੀ ਮੋਟਰਸਾਈਕਲ ਤੇ।
ਮੋਟਰਾਂ 'ਚ ਜਾਂਦੇ ਆ ਰਾਤਾਂ ਨੂੰ, ਰਾਤਾਂ ਕੱਢਦੀ ਆ ਹੋਟਲਾਂ 'ਚ।
ਵੇ ਆਹੋ, ਮੈਂ ਗੌਰ ਨਾਲ ਦੇਖਿਆ ਜਣ ਉਹ ਜਿਹੜਾ ਉਧਰਲੀ ਖੇਤ ਮੋਟਰ ਨਹੀਂ ਹੈਗੀ ਜਮਾ ਪਹੀ ਜਿਹਦੇ ਉੱਤੇ, ਉੱਥੇ ਲੈ ਕੇ ਵੜ ਗਏ ਕੰਜਰ ਦੋਨੇ ਉਹਨੂੰ ਮੋਟਰ 'ਚ।
ਹਾਂ। ਆਹੋ। ਫੇਰ?
ਭੂਰੋ ਨੂੰ।
ਸਿੰਦਰ ਨੂੰ ਲਈ ਫਿਰਦੇ ਸੀ ਇੱਕ ਦਿਨ।
ਛਿੰਦਰ ਦਾ ਨੀ ਮੈਂ ਦੇਖੀ, ਮੈਂ ਤਾਂ ਭੂਰੋ ਦੇਖੀ ਇਹਨਾਂ ਦੇ ਨਾਲ।
ਹੋਰ ਕੀ ਹੈ।
ਭੂਰੋ ਵੀ ਆਈ ਸੀ ਧਰਨ ਕਢਾਉਣ, ਮੈਂ ਤਾਂ ਭੂਰੋ ਦੀ ਤਾਂ ਕੱਢੀ ਨਹੀਂ।
ਹਾਂ।
ਮੈਂ ਕਿਹਾ ਵੀ ਸੁੱਖੇ ਤੋਂ ਕਢਾ ਲਾ, ਮੈਂ ਤਾਂ ਨਹੀਂ ਕੱਢਦਾ ਹੈਗਾ।
ਵੇ ਕੱਢ ਦਿਆ ਕਰ, ਕੁਛ ਨਹੀਂ ਹੁੰਦਾ।
ਉਹ ਐ ਵੀ ਬਾਬਾ ਹੁਣ ਕਿੰਨੇ
ਵੇ ਪੈਸੇ ਪੂਸੇ ਵੀ ਲਏਗਾ ਹੁਣ?
ਨਾ, ਪੈਸੇ ਪੂਸੇ ਤਾਂ ਭਾਈ ਕੋਈ ਨੀ ਲੈਂਦਾ ਹੈਗਾ, ਮੈਂ ਤਾਂ ਫ੍ਰੀ ਕੱਢਦਾ ਹੁੰਦਾ ਹੈਗਾ।
ਫ੍ਰੀ ਕੱਢਦਾ ਹੁੰਦਾ?
ਫ੍ਰੀ ਨਾ, ਇਹ ਕੰਮ ਦਾ ਕੋਈ ਪੈਸਾ ਨਹੀਂ ਸੌਰਗ, ਇਹ ਤਾਂ ਪੁੰਨ ਹੀ ਹੁੰਦਾ ਗਾ, ਕਿਸੇ ਧਰਨ ਕੱਢਤੀ ਪੁੰਨ ਹੈ, ਧਰਨ ਦਾ ਤਾਂ ਬੜਾ ਵੱਡਾ ਪੁੰਨ ਧਰਮ ਹੈ।
ਹਾਂ।
ਪੈਸੇ ਤਾਂ ਹੋਰ ਬਥੇਰੇ ਲੈਂਦੇ ਨੇ ਜੇ ਠੱਗਾ ਸੂਈ ਵਾਲੇ ਵੇਖਿਆ।
ਫਿਰ ਚੱਲ ਆ ਕੱਢ ਦੇ ਮੇਰੀ ਧਰਨ।
ਸਾਂਝਾ ਤਾਂ ਸੌਖਾ ਹੋਣ ਲੱਗ ਗਿਆ ਵੀ।
ਆਹੋ, ਕੇਰਾਂ ਹੋਰ ਕੱਢ ਦੇ ਫਿਰ ਧਰਨ ਮੇਰੀ।
ਹੋਰ ਕਿ ਮੈਨੂੰ ਤਾਂ ਲੱਗਦਾ ਤੂੰ ਦੋ ਵਾਰੀ ਧਰਨ ਕਢਵਾਏ, ਜਿਹੜੀ ਕਾਹਲ ਜੀ ਕਰੀ ਜਾਨੀ ਹੈ।
ਵੇ ਮੈਨੂੰ ਫਰਕ ਜਿਹਾ ਪੈ ਜਾਊਗਾ, ਹੋਰ ਕੋਈ ਗੱਲ ਨਹੀਂ।
ਚੱਲ ਫਿਰ। ਉਹ ਮੈਨੂੰ ਤਾਂ ਐਂ ਸੀਗਾ ਭਈ ਫੇਰ ਤੂੰ ਮੈਨੂੰ ਬਹਾਉਣੀ ਪੈਂਦੀ, ਇੱਕ ਵਾਰੀ ਧਰਨ ਤੇਰੀ ਫੇਰ ਕੱਢਣੀ ਪਊਗੀ ਜੇ ਛੇਤੀ ਕਢਵਾ ਲਈ। ਹੁਣ ਜੇ ਤੂੰ 2 ਕੁ ਮਿੰਟ ਮਾੜਾ ਦਮ ਲੈ ਲਈ, ਨਾੜਾਂ ਤੇਰੀਆਂ ਠੀਕ ਹੋ ਜਾਣਗੀਆਂ, ਦੁਬਾਰੇ ਧਰਨ ਕਢਾ ਕੇ ਐਂ ਟੱਪ ਜਾਏਗੀ। ਨਹੀਂ ਫਿਰ ਜੇ ਬਾਹਲਾ ਟਾਈਮ ਕਰੀ ਜਾਏਗੀ, ਦੋ ਵਾਰੀ ਕੱਢਣੀ ਪੈਗੀ।
ਨਹੀਂ ਫਿਰ ਮੈਂ ਧਰਨ ਕਢਾ ਕੇ ਐਂ ਟੱਪ ਜਾਊਂਗੀ।
ਹਾਂ, ਤਾਂ ਹੀ ਕਹਿਣਾ ਕਿ ਹਾਂ ਟੱਪ ਜਾਏਗੀ।
ਚੱਲ।
2 ਕੁ ਮਿੰਟ ਹੋਰ ਖੜ ਜਾ ਪਈ।
ਆਏ ਚੱਲ, ਪਾਣੀ ਧਾਣੀ ਹੈ ਹੀ ਨਹੀਂ ਪੀਣ ਨੂੰ ਘੁੱਟ?
ਉਹ ਪਾਣੀ ਤਾਂ ਨਹੀਂ ਵੀ, ਸੰਗਤ ਬੁੜੀਆਂ ਆ ਗਈਆਂ ਸੀ ਜਾਂ ਉਹ ਪੀ ਗਈਆਂ, ਕੋਈ ਡੋਲ ਗਈਆਂ। ਕੌਣ ਇੱਕ ਸਿੱਧਰੀ ਤੀਵੀਂ ਆਈ ਸੀਗੀ। ਉਹ ਤਾਂ ਸੌਰੀ ਨਹੀਂ ਹਟੀ ਨਾ, ਮੇਰੀ ਧਰਨ ਕੱਢ ਕੱਢ ਕੇ ਹਟਿਆ, ਦੁਬਾਰੇ ਕਹਿੰਦੀ ਫੇਰ ਕੱਢ।
ਹਾਂ।
ਚਾਰ ਪੰਜ ਵਾਰੀ ਧਰਨ ਫਿਰ ਉਹਦੀ ਇਕੱਠੀ ਕੱਢੀ ਲਗਾਤਾਰ।
ਅੱਛਾ ਜੀ।
ਉਹ ਤਾਂ ਇਸੇ ਕੰਮ ਦੀ ਮਾਰੀ ਦਿਮਾਗ ਹਿੱਲਿਆ ਪਈ, ਜਾਂਦੀ ਹੋਈ ਪਾਣੀ ਡੋਲ ਗਈ। ਹੁਣ ਦੱਸ ਕੀ ਕਰੂ ਅਗਲਾ ਬੁੜੀ ਨੂੰ?
ਕੋਈ ਸਿੱਧਰੀ ਹੀ ਹੋਊਗੀ।
ਸਿੱਧਰੀ ਹੋ ਗਈ, ਪਰ ਦੇ ਗਈ ਝੂਟਾ। ਮੰਨ ਲਾ ਵੀ ਸਮਾਰ ਕੇ ਉਹ ਧਰਨ ਕਢਾਈ ਉਹਨੇ।
ਹਾਂ।
ਵੀ ਬਾਹਲਾ ਟਾਈਮ ਨਹੀਂ ਖਰਾਬ ਕਰਿਆ।
ਅੱਛਾ।
ਹਾਂ, ਤੂੰ ਤਾਂ ਆਪ ਸਹੁਰ ਕੇ ਕਾਹਲ ਕਰੀ ਜਾਨੀ ਬਾਹਲੀ ਜ਼ਿਆਦੇ।
ਵੀ ਮੈਂ ਤਾਂ ਕਾਹਲ ਕਰਦੀ ਆ ਵੀ ਚੱਲ ਛੇਤੀ ਆਰਾਮ ਹੋ ਜੂ। ਮੇਰਾ ਹੈਗਾ ਘਰੇ ਕਾਰੋਬਾਰ ਦਾ ਕੰਮ, ਤੈਨੂੰ ਪਤਾ 100 ਕੰਮ ਹੁੰਦੇ ਨੇ।
ਕਾਰੋਬਾਰ ਤਾਂ ਭਾਈ ਹਰੇਕ ਦੀ ਹੈ, ਵਿਹਲਾ ਤਾਂ ਕੋਈ ਨਹੀਂ ਹੈਗਾ ਇੱਥੇ। ਇਹ ਕੰਮ ਨਹੀਂ ਮੁੱਕਦੇ ਹੈਗੇ ਤਾਂ ਮਰਿਆਂ ਦੇ ਮੁੱਕਣਗੇ।
ਵੀ ਘਰੇ ਬੈਠਾ ਉਡੀਕਦਾ ਹੋਣਾ ਮੈਨੂੰ।
ਉਡੀਕੀ ਜਾਂਦੇ ਫਿਰ ਜਦੋਂ ਧਰਨੀ ਨਹੀਂ ਨਿਕਲਦੀ।
ਇੰਨਾ ਸ਼ੁਕਰ ਮੈਂ ਮੋਬਾਈਲ ਨਹੀਂ ਲਈ ਨਾਲ ਚੱਕ ਕੇ, ਭੁੱਲੇ ਹੀ ਚਾਰਜ ਤੇ ਲੱਗਿਆ।
ਉਹਨੂੰ ਐਂ ਕਹਿ।
ਨਹੀਂ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ। ਉਹ ਤਾਂ ਭੈਣ ਕੱਢ ਦਿੰਦਾ ਫੋਨ ਲਾ ਲਾ ਕੇ ਬੰਦੇ ਦੀ।
ਜਦੋਂ ਸਹੁਰੇ ਤੋਂ ਧਰਨੀ ਨਹੀਂ ਨਿਕਲਦੀ, ਫਿਰ ਹੋਰ ਦੱਸ ਕੀ ਕਰੂ?
ਬਈ ਉਹ ਕੀ ਧਰਨ ਕੱਢਣ ਨੂੰ ਤੇਰੇ ਵਰਗਾ ਬਾਬਾ ਗਾ?
ਉਹ ਬਾਬਾ ਨਹੀਂ
ਅੰਤਰਜਾਮੀ ਆ ਕੋਈ?
ਸਰੀਰ ਚੱਲਦਾ ਚੰਗਾ ਰਹਿੰਦਾ ਨਾ, ਹੁਣ ਮੈਂ ਤੈਨੂੰ ਕੀ ਸਮਝਾਵਾਂ ਸਹੁਰੇ।
ਤੇ ਬਸ ਵੇ ਉਹਦੇ ਵਾਲੇ ਤੇ ਧਰਨਾਂ ਕਢਾਈਆਂ ਹੀ ਪਈਆਂ ਨੇ।
ਚੱਲ ਫਿਰ ਕੱਢਾਂ ਧਰਨ, ਆ ਜਾ ਹੁਣ।
ਚੱਲ। ਆਏ।
ਚੱਲ ਹੋ ਖੜੀ।
ਆਰਾਮ ਨਾਲ ਕੱਢੀਂ ਚੰਗਾ।
ਹੌਲੀ ਹੌਲੀ ਤੁਰ।
ਧੱਕਾ ਨਾ ਕਰੀਂ ਪਹਿਲਾਂ ਵਾਂਗੂ।
ਕਾਹਲ ਨਾ ਕਰੀਂ। ਮੈਂ ਕਿਹਾ ਜਮਾ ਲੱਗਣਗੇ ਫਿਰ 10 ਮਿੰਟ ਹੌਲੀ ਹੌਲੀ।
ਚੱਲ।
ਆ ਜਾ, ਹੌਲੀ ਹੌਲੀ ਤੁਰੀ ਜਾ ਸਹੁਰਗੇ।
ਇੱਥੇ ਹੀ ਕੱਢੇਗਾ?
ਇੱਥੇ ਹੀ ਕੱਢੂੰਗਾ ਹੁਣ, ਮੇਰਾ ਥਾਂ ਬਣਾਇਆ ਹੋਇਆ ਨਾ ਇਹ।
ਹੋ ਲੋਟ ਜੀ।
ਲੈ ਥੌਲਾ ਪਾਉਣਾ ਨਾ ਪਹਿਲਾਂ।
ਉਹ ਥੌਲਾ ਪਾਉਣਾ ਪੈਂਦਾ ਭਾਈ, ਫੇਰ ਹੀ ਧਰਨ ਨਿਕਲੂਗੀ। ਆਹਾ, ਚੱਲ ਭਾਈ। ਕਿਉਂ?
ਹਾਂ ਬਾਬਾ, ਨਿਕਲੀ ਜਾਂਦੀ ਹੈ।
ਨਿਕਲੀ ਜਾਂਦੀ ਹੈ?
ਹਾਂ।
ਆਹਾ ਆਹਾ।
ਬਸ ਬਾਬਾ, ਮੈਨੂੰ ਲੱਗਦਾ ਨਿਕਲ ਗਈ।
ਚੱਲ ਭਾਈ। ਆਹਾ।
ਏ ਹੁਣ ਜਮਾ ਹੋ ਗਈ ਟੱਲੀ ਵਰਗੀ।
ਹੋ ਗਈ ਟੱਲੀ ਵਰਗੀ?
ਹਾਂ।
ਬਸ ਠੀਕ ਆ ਭਾਈ। ਮੇਰੀ ਗੱਲ ਸੁਣ ਲਓ, ਇਹ ਤਾਂ ਗਰਮ ਚੀਜ਼ ਨਹੀਂ ਖਾਣੀ ਹੈਗੀ।
ਅੱਛਾ, ਗਰਮ ਕੀ ਹੁੰਦਾ ਗਾ?
ਉਹ ਗਰਮ ਵਾਲਾ ਵੀ ਆਹ ਕੋਈ ਅੰਬ ਉਂਬ ਨਾ ਖਾਇਓ।
ਅੱਛਾ।
ਇੱਕ ਲੈਚ ਕਲੂਚ ਵਾਲੀ ਚਾਹ ਨਾ ਪੀਓ।
ਕਾਹਦੇ ਵਾਲੀ, ਇਲਾਇਚੀਆਂ ਵਾਲੀ?
ਲੈਚੀਆਂ ਵਾਲੀ ਚਾਹ ਗਰਮ ਹੁੰਦੀ ਹੈ।
ਇਲਾਇਚੀਆਂ ਵਾਲੀ ਚਾਹ ਗਰਮ ਹੁੰਦੀ ਹੈ?
ਆਹੋ।
ਡਾਕਟਰ ਤਾਂ ਦੱਸਦੇ ਹੁੰਦੇ ਨੇ ਵੀ ਲੌਂਗ ਇਲਾਇਚੀਆਂ ਪਾ ਕੇ ਪੀਆ ਕਰੋ।
ਉਹ ਤਾਂ ਬੁਖਾਰ ਤੋਂ ਹੁੰਦਾ ਸੌਰਗੇ, ਬੁਖਾਰ ਤੋਂ। ਗਰਮ ਗਰਮ ਨਾਲ ਬੁਖਾਰ ਨਹੀਂ ਚੜਦਾ ਹੈਗਾ ਗਰਮੀ ਨਾਲ। ਇਹ ਧਰਨ ਚ ਮਾੜੀ ਹੈਗੀ।
ਹਾਂ। ਅੱਛਾ।
ਤੇ ਬਸ ਹੋਰ ਕੁਛ ਮਰਜ਼ੀ ਖਾ ਸਕਦੇ ਹੋ, ਲੱਸੀ ਪੀ ਸਕਦੇ ਹੋ, ਦਹੀਂ ਖਾ ਸਕਦੇ ਹੋ, ਠੰਡੀ ਹੁੰਦੀ ਹੈ।
ਹਾਏ ਹਾਏ। ਕੋਈ ਨਾ ਫਿਰ।
ਤੇ ਭਈ ਐਂ ਕਰ, ਮੇਰੀ ਗੱਲ ਸੁਣ, ਸਵੇਰੇ ਫੇਰ ਆ ਜਾਓ, ਦੋ ਤਿੰਨ ਵਾਰੀ ਧਰਨ ਤੇਰੀ ਫੇਰ ਕੱਢ ਲਊ ਸਵੇਰੇ।
ਸਵੇਰੇ?
ਹਾਂ।
ਆ ਜਾਊਂਗੀ।
ਠੀਕ ਹੈ।
ਚੱਲ ਫਿਰ ਮੈਂ ਹੀ ਲੰਘ ਜਾਂਦੀ ਹਾਂ।
ਚੱਲ ਐਂ ਲੰਘ ਜਾਓ ਭਾਈ।
ਚੰਗਾ।
ਯਾਰ ਆ ਗਿਆ ਬਾਬਾ ਤਾਂ ਜਮਾਂ ਮਾਰਤਾ ਭੈਣ ਦੀ ਨੇ। ਆਹ, ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਭਾਵੇਂ ਇਹੋ ਜਿਹੇ ਆਉਣ ਲੱਗ ਗਿਆ ਬੰਬ ਜਾਵਾਂ। ਆਹ ਤਾਂ ਇੱਕ ਦਗਾ ਵਧੀਆ ਕੰਮ ਸਿੱਖ ਗਿਆ ਧਰਨ ਕੱਢਣ ਵਾਲਾ ਤੂੰ। ਉਹ ਹੋਰ ਆਉਂਦੀ ਇੱਕ ਓਏ। ਉਹ ਬਾਬਾ ਫਿਰ ਐਂ ਕਰ ਮੇਰੇ ਹਾਂ, ਤੈਨੂੰ ਇੱਥੋਂ ਭੱਜਣਾ ਪਊਗਾ। ਐਂ ਤਾਂ ਫਿਰ ਤੂੰ ਧਰਨਾ ਕਢਾ ਕਢਾਈ ਮਰ ਜਾਏਗਾ।